ਲੁਧਿਆਣਾ ਨਗਰ ਨਿਗਮ ਦੀਆਂ ਚੋਣਾਂ ਦੀ ਵਾਰਡਬੰਦੀ ਤੋਂ ਬਾਅਦ ਅਕਾਲੀ ਦਲ ਦੇ ਆਗੂਆਂ ਨੇ ਨਗਰ ਨਿਗਮ ਕਮਿਸ਼ਨਰ ਦੇ ਕੋਲ ਆਪਣੀ ਸ਼ਿਕਾਇਤ ਦਰਜ ਕਰਵਾਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪ੍ਰੈਸ ਵਾਰਤਾ ਕਰਦੇ ਹੋਏ ਸੀਨੀਅਰ ਆਗੂ ਅਤੇ ਐਡਵੋਕੇਟ ਹਰੀਸ਼ ਰਾਏ ਢਾਂਡਾ ਨੇ ਕਿਹਾ ਕਿ ਉਹਨਾਂ ਨੂੰ ਦੂਰਬੀਨ ਦੇ ਨਾਲ ਵੀ ਆਪਣੇ ਇਲਾਕੇ ਨਹੀਂ ਦਿਸ ਰਹੇ ਹਨ। ਇਸ ਤੋਂ ਇਲਾਵਾ ਹੋਰ ਆਗੂਆਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਆਪਣਾ ਵਿਰੋਧ ਦਰਜ ਕਰਾਇਆ, ਕੀ ਕਹਿਣਾ ਚਾਹੁੰਦੇ?
ਭਗਵੰਤ ਮਾਨ ਦੇ ਬਾਨਵੇਂ ਹੀਰੇ ਕੋਹੇਨੂਰ ਸਾਹਿਬ ਦੇ ਚੰਡੇ ਹੋਏ ਦੱਬ ਕੇ ਠੱਗੀ ਦੇ ਮਾਹਰ, ਉਹਨਾਂ ਨੇ ਕਾਰਪੋਰੇਸ਼ਨ ਦੀ ਇਲੈਕਸ਼ਨ ਜਿੱਤਣ ਦੀ ਬਜਾਏ ਲੁੱਟਣ ਦਾ ਪ੍ਰਯਾਸ ਕੀਤਾ। ਇਹ ਪਿਛਲੀ ਵਾਰ Congress ਨੇ ਇਹੀ ਕੀਤਾ ਸੀ, ਸਾਡੇ ਲੋਕ ਲਵੇਸਲੇ ਸੀ। ਐਤਕੀ ਅਸੀਂ ਟਾਈਮ ਤੇ ਇਸ ਚੀਜ਼ ਨੂੰ ਵਾਚ ਲਿਆ। ਇਸ ਅਠਾਰਾਂ ਪੇਜਾਂ ਦੇ ਆਬਜੈਕਸ਼ਨ ਹੈ, ਕੋਈ ਡਬਲ ਸਪੇਸਿੰਗ ਨਹੀਂ ਹੈ ਵਿੱਚ, ਕਾਨੂੰਨ ਦੀਆਂ ਧੱਜੀਆਂ ਨਹੀਂ, ਕਾਨੂੰਨ ਨੂੰ ਮਾਰ ਕੇ ਕੀਤਾ। ਇਹ ਜਿਹੜੇ ਬੀਬਾ ਜੀ ਹੁਣ ਤੁਹਾਨੂੰ ਕਹਿ ਕੇ ਗਏ ਐ ਬੜੇ ਮਿੱਠੇ ਸ਼ਬਦਾਂ ਦੇ ਵਿੱਚ, ਇਹ ਬੀਬਾ ਜੀ ਉਸ ਡਿਲਿਮਿਟੇਸ਼ਨ ਦੇ ਮੈਂਬਰ ਹੈ ਤੇ ਮੈਂ ਗਰੰਟੀ ਦੇ ਸਕਦਾ ਡਿਲਿਮਿਟੇਸ਼ਨ ਚੇਅਰ ਤੇ ਮੈਂਬਰ ਨੂੰ ਕਿਸੇ ਵਾਰਡ ਦਾ ਕੱਖ ਨਹੀਂ ਪਤਾ। ਇਹ ਇੱਥੇ ਦੇ ਜਿਹੜੇ ਛੇ ਸੱਤ ਐਮਐਲਏ ਨੇ ਸਰਕਟ ਹਾਊਸ 'ਚ ਗੁੱਥਮ ਗੁੱਥਾ ਹੋ ਕੇ ਬਣਾਏ ਆ ਕਿ ਮੈਂ ਆਪਣਾ ਰਿਜ਼ਰਵ ਕਰਨਾ ਹੈ, ਮੈਂ ਫਲਾਨਾ ਰਿਜ਼ਰਵ ਕਰਨਾ ਹੈ, ਮੈਂ ਫਲਾਨੀ ਕੁੜੀ ਖੜੀ ਕਰਨੀ ਹੈ, ਮੈਂ ਫਲਾਨਾ ਮੁੰਡਾ ਖੜਾ ਕਰਨਾ ਹੈ, ਇਹ ਕਰਕੇ ਕੀਤੇ ਹੈ। ਹਾਲ ਦੇਖੋ ਇਹ ਹੁੰਦਾ ਕੀ ਹੈ। ਡਿਲਿਮਿਟੇਸ਼ਨ ਤਾਂ ਹੁੰਦੀ ਜੇ ਵਾਰਡ ਵੱਧਦੇ, ਵਾਰਡ ਤਾਂ ਵਧਿਆ ਕੋਈ ਨਹੀਂ, ਜਾਂ ਘਟਦੇ, ਜਾਂ ਸ਼ਹਿਰ ਦਾ ਦਾਇਰਾ ਵੱਧਦਾ ਤਾਂ ਡਿਲਿਮਿਟੇਸ਼ਨ ਹੁੰਦੀ। ਤੀਜੀ ਸੂਰਤ ਹੈ ਜੇ ਆਬਾਦੀ ਵੱਧਦੀ। ਹੁਣ ਲੁਧਿਆਣੇ ਦੀ ਆਬਾਦੀ ਕਿਹੜੀ ਵੱਧ ਗਈ ਦੱਸੋ ਮੈਨੂੰ? ਸੁਬਰਬ ਚ ਤਾਂ ਕਾਲੋਨੀਆਂ ਬਣੀਆਂ, ਸ਼ਹਿਰ ਦੀ ਆਬਾਦੀ ਕਿੱਥੋਂ ਵੱਧ ਗਈ? ਗਣ ਜਨਣਾ ਹੋਈ ਨਹੀਂ। ਤੇ ਡਾਇਰੈਕਟਰ ਸਾਹਿਬ ਨੂੰ ਤੇ ਭਗਵੰਤ ਮਾਨ ਸਾਹਿਬ ਨੂੰ, ਕੋਹੇਨੂਰ ਸਾਹਿਬ ਨੂੰ ਕਿੱਥੋਂ ਸੁਪਨਾ ਆ ਗਿਆ, ਇਲਾਹੀ ਸੁਪਨਾ, ਕਿ ਜੀ ਲੁਧਿਆਣੇ ਦੀ ਆਬਾਦੀ ਬਣ ਗਈ। ਨੋਟੀਫਿਕੇਸ਼ਨ ਜਾਰੀ ਕੀਤਾ, ਉਹਦੇ 'ਚ ਕੱਖ ਨਹੀਂ ਲਿਖਿਆ ਕਿਉਂ ਡਿਲਿਮਿਟੇਸ਼ਨ ਹੋ ਰਹੀ ਹੈ। ਹੁਣ ਦੇਖੋ, ਤੁਹਾਨੂੰ ਦਿਖਾਣਾ ਬੜੀ ਇੰਟਰਸਟਿੰਗ ਗੱਲ। ਛਪੰਜਾ ਵਾਰਡ ਹੈ ਪਚਾਨਵੇਂ ਚੋਂ, ਆ ਮੈਂ ਲਿਸਟ ਦਿੱਤੀ ਹੈ। ਛਪੰਜਾ ਵਾਰਡਾਂ ਦੇ ਨੰਬਰ ਬਦਲੇ ਹੈ, ਵਾਰਡ ਨਹੀਂ ਬਦਲੇ ਜਾਂ ਨੰਬਰ ਵੀ ਉਹੀ ਰਹਿ ਗਏ ਕਿਤੇ ਕਿਤੇ। ਉਹਦੀ ਸਭ ਦੀ ਆਬਾਦੀ, ਜਿੰਨਿਆਂ ਦੀ ਆਬਾਦੀ ਇਹਨਾਂ ਨੇ ਨਵੀਂ ਲਿਖੀ ਹੈ, ਤੁਸੀਂ ਦੱਸੋ ਤੁਹਾਡੇ ਘਰ ਕੋਈ ਆਬਾਦੀ ਗਿਣਨ ਆਇਆ ਕੋਈ?
ਕੋਈ ਆਬਾਦੀ ਗਿਣਨ ਨਹੀਂ ਆਇਆ। ਡਿਲਿਮਿਟੇਸ਼ਨ ਕਿੱਦਾਂ ਕਰ ਲਈ? ਆਬਾਦੀ ਕਿੱਥੋਂ ਆ ਗਈ ਇਹਨਾਂ ਕੋਲ? ਇਹ ਆਬਾਦੀ ਕਿਤੇ ਅਠਾਰਾਂ ਹਜ਼ਾਰ, ਕਿਤੇ ਉੱਨੀ ਹਜ਼ਾਰ, ਕਿਤੇ ਸੋਲਾਂ ਹਜ਼ਾਰ, ਕਿਤੇ ਸਤਾਰਾਂ ਹਜ਼ਾਰ ਆਬਾਦੀ ਹੈ। ਇਹ ਆਬਾਦੀ, ਮੈਂ ਆਬਾਦੀ ਲਿਖੀ ਹੈ ਤੇ ਪਿਛਲੀ ਵਾਰ ਦੀਆਂ ਵੋਟਾਂ ਲਿਖੀਆਂ ਨਾਲ ਕਿ ਪਿਛਲੀ ਵਾਰ ਵੀ ਤੁਸੀਂ ਆਬਾਦੀ ਬਰਾਬਰ ਰੱਖੀ ਹੋਣੀ ਹੈ। ਮੈਂ ਲਿਖਿਆ ਕਿ ਜਿਹੜੇ ਅਫਸਰ ਹੈ ਲੋਕਲ ਬਾਡੀਜ਼ ਦੇ, ਇਹ ਸਰਕਾਰ ਦੀ ਜੁੱਤੀ 'ਚ ਰਹਿਣ ਦੇ ਆਦੀ ਹੈ, ਜੋ ਕਹਿੰਦੇ ਆ ਉਹ ਕਰਦੇ ਆ। ਇਹ ਪਿਛਲੀ ਵਾਰ ਵੀ ਇਹੀ ਕੀਤਾ ਤੇ ਹੁਣ ਵੀ ਇਹੀ ਕੀਤਾ। ਇਹ ਜਿਹੜੇ ਜੁੱਤੀ 'ਚ ਬਹਿੰਦੇ ਆ, ਉਹ ਜਨਤਾ ਦੀ ਨਜ਼ਰਾਂ ਵੱਲ ਕਦ ਝਾਕਣਗੇ? ਪਿਛਲੀ ਵਾਰ ਵਾਰਡ ਨੰਬਰ ਇੱਕ, ਐਤਕੀ ਵੀ ਵਾਰਡ ਨੰਬਰ ਇੱਕ ਹੈ। ਪਿਛਲੀ ਵਾਰ ਦੀਆਂ ਵੋਟਾਂ ਸੀ ਤੇਰਾਂ ਹਜ਼ਾਰ ਸੱਤ ਸੌ ਤੇਰਾਂ, ਐਤਕੀ ਦੀ ਆਬਾਦੀ ਅਠਾਰਾਂ ਹਜ਼ਾਰ ਛੇ ਸੌ ਸੋਲਾਂ। ਲਓ, ਪਿਛਲੀ ਵਾਰ ਵਾਰਡ ਨੰਬਰ ਸੱਤ ਸੀ, ਇਹਨੂੰ ਹੁਣ ਤੇਰਾਂ ਬਣਾਤਾ। ਉਹਦੀ ਆਬਾਦੀ, ਉਹਦੀ ਵੋਟਾਂ ਸੀ ਅਠਤਾਲੀ ਸੌ ਇੱਕੀ, ਹੁਣ ਆਬਾਦੀ ਹੈ ਸਤਾਰਾਂ ਸੱਤ ਸੌ ਅਠਾਈ। ਹੋ ਸਕਦੀ ਹੈ ਜੇ ਆਬਾਦੀ ਪਿਛਲੀ ਵਾਰ ਸਮਤਲ ਸੀ ਤੇ ਅੱਧੇ ਵਾਰਡਾਂ ਦੇ ਵਿੱਚ ਛੇ ਸੱਤ ਹਜ਼ਾਰ ਵੋਟ, ਦੂਜਿਆਂ 'ਚ ਪੰਦਰਾਂ ਤੋਂ ਪੱਚੀ ਹਜ਼ਾਰ ਵੋਟ ਹੋ ਸਕਦੀ ਹੈ? ਤੁਹਾਨੂੰ ਪੁੱਛਦਾ ਸਵਾਲ, ਹੋ ਸਕਦੀ ਹੈ? ਇਹ ਦੇਖੋ ਨੌਲੇਜ। ਫੇਰ ਕੀ ਕੀਤਾ ਇਹਨਾਂ ਨੇ ਕਿ ਜਿਹੜੇ ਸੰਘਣੀ ਗਰੀਬ ਆਬਾਦੀ ਦੇ ਬੰਦੇ ਆ, ਸੰਘਣੀ ਜਿਹਦੇ 'ਚ ਸੌ ਪਰਸੈਂਟ ਹੀ ਤਕਰੀਬਨ ਗਰੀਬ ਆਬਾਦੀ ਰਹਿੰਦੀ ਹੈ, ਸਲਮ ਡਵੈਲਰਸ ਵਰਗੀ ਜਾਂ ਬਹੁਤ ਜ਼ਿਆਦਾ ਗਰੀਬੀ ਵਾਲੇ ਆ, ਉਹ ਇਹ ਸੋਚਦੇ ਆ ਕਿ ਇਹਨਾਂ ਨੇ ਤਿੰਨ ਸੌ ਦੀ ਖੈਰਾਤ ਦੇਤੀ ਯੂਨਿਟ ਦੀ ਤੇ Punjab ਮੁੱਲ ਲੈ ਲਿਆ ਭਗਵੰਤ ਮਾਨ ਨੇ, ਜਿਹੜਾ ਠੱਗਣ ਲੱਗਾ ਹੋਇਆ Punjab ਨੂੰ। ਉਹਨਾਂ ਦੀਆਂ ਪਾਕਟਸ ਕੱਢ ਕੱਢ ਜੋੜਤੀਆਂ। ਹੁਣ ਰੇਲਵੇ ਲਾਈਨ ਦੇ ਨਾਲ ਇੱਕ ਏਰੀਆ ਪੈਂਦਾ ਹੈ, ਉਹਨੂੰ ਕੱਟ ਕੇ ਤਿਕੋਣ ਹੈ ਦੇ ਕੇ ਉੱਪਰਲੇ ਵਾਰਡ ਨਾਲ ਤਿਕੋਣ ਜੋੜ ਕੇ ਉਹਦੇ ਨਾਲ ਜੋੜਤਾ। ਛੱਤੀ ਵਾਰਡਾਂ 'ਚ ਐਵੇਂ ਬੰਦੇ ਬਦਲੇ ਆ। ਜਿੱਥੇ ਜਿੱਥੇ ਇੰਪੋਰਟੈਂਟ ਬੰਦੇ ਲੱਗਦੇ ਸੀ, ਜਿਵੇਂ ਭਾਰਤ ਭੂਸ਼ਣ ਆਸ਼ੂ ਦੀ ਘਰਵਾਲੀ ਦਾ ਵਾਰਡ ਹੈ, ਉਹ ਵਾਰਡ ਨੂੰ ਕੀ ਕੀਤਾ ਕਿ ਮਾਡਲ ਗ੍ਰਾਮ ਦਾ ਘਰ ਉਹਦਾ ਚੱਕ ਕੇ ਲਗਾ ਦਿੱਤਾ, ਜਵਾਹਰ ਨਗਰ ਨਾਲ ਤੁਹਾਨੂੰ ਰਿਜ਼ਰਵ ਕਰਤਾ, ਤੇ ਬਾਕੀ ਦੇ ਏਰੀਆ ਨੂੰ ਕੱਟ ਕੇ ਗੁਰਦੇਵ ਨਗਰ ਨਾਲ ਲਾ ਕੇ ਉਹਨੂੰ ਮੇਲ ਕਰ ਲਿਆ। ਤੇ ਸਰਾਭਾ ਨਗਰ ਨੂੰ ਫੇਰ ਤੀਜੀ ਵਾਰ ਲੇਡੀਜ਼, ਤੀਜੀ ਵਾਰ। ਕਾਨੂੰਨ ਇਹ ਕਹਿੰਦਾ ਕਿ ਰੋਟੇਸ਼ਨ ਹੋਣੀ ਚਾਹੀਦੀ ਹੈ। ਜੇ ਇਹ ਛਪੰਜਾ ਵਾਰਡ ਇਹੀ ਰਹਿੰਦੇ, ਬਾਕੀ ਵਾਰਡਾਂ ਦੇ ਨੰਬਰ ਇਹੀ ਰਹਿੰਦੇ, ਜਿੱਥੇ ਵੱਧ ਘੱਟ ਸੀ ਉਹਨੂੰ ਨਾਲ ਦੇ ਚੋਂ ਲਾਹ ਕੇ ਗਾਹਾਂ ਤੋਂ ਗਾਹਾਂ ਤੋੜ ਲੈਂਦੇ, ਤਾਂ ਕਿਆ ਵਾਰਡਬੰਦੀ ਨਹੀਂ ਸੀ ਹੋ ਸਕਦੀ? ਪਿਛਲੀ ਵਾਰ ਔਡ ਲੇਡੀਜ਼ ਸੀ, ਐਤਕੀ ਈਵਨ ਲੇਡੀਜ਼ ਕਰ ਲੈਂਦੇ। ਇਸੇ ਤਰ੍ਹਾਂ ਸ਼ਡਿਊਲ ਕਾਸਟ ਦੇ ਰੋਟੇਟ ਕਰਨੇ ਸੀ, ਉਹ ਨਹੀਂ ਕੀਤੇ। ਹੁਣ ਉਦਾਹਰਨ ਦੱਸਦਾ, ਇਹਨਾਂ ਦਾ ਵਾਰਡ ਹੈ, ਗਿਆਸਪੁਰਾ ਜੀ ਦਾ, ਜਿੱਥੇ ਸਦਾ ਜਿੱਤਦੇ ਆ ਇਹ, ਉਹਨੂੰ ਮਧਾਣੀ ਮਾਰ ਕੇ ਪੰਜਾਂ 'ਚ ਵੰਡਿਆ ਤਾਂ ਕਿ ਇਹਨਾਂ ਦਾ ਵਾਰਡ ਦੀ ਬਰਬਾਦੀ ਕਰ ਦਈਏ।
ਸਾਰੇ ਹੀ ਐਸਸੀ ਨਾਲ ਦੇ ਵੀ ਵਾਰਡ ਹੈ।
ਸਾਰੇ ਐਸਸੀ ਕਰਤੇ ਜਾਂ ਲੇਡੀਜ਼ ਕਰਤੇ ਕਿ ਕੋਈ ਲੜ ਨਾ ਸਕੇ। ਹਰਭਜਨ ਡੰਗ ਦਾ ਵਾਰਡ ਹੈ, ਮਾਡਲ ਟਾਊਨ ਐਕਸਟੈਂਸ਼ਨ ਨੂੰ ਲੈ ਕੇ ਜੋੜਤਾ ਅੰਬੇਦਕਰ ਨਗਰ ਨਾਲ ਇੱਕ ਲੰਬੀ ਪੱਟੀ ਬਣਾਤੀ ਤਾਂ ਕਿ ਹਰਭਜਨ ਡੰਗ ਦੇ ਪਰਿਵਾਰ ਚੋਂ ਕੋਈ ਇਲੈਕਸ਼ਨ ਨਾ ਲੜ ਸਕੇ ਤੇ ਉਹਨੂੰ ਰਿਜ਼ਰਵ ਕਰ ਦਿੱਤਾ। ਇੱਥੋਂ ਤੱਕ ਤੇ ਗੁੱਥਮ ਗੁੱਥਾ ਹੋਇਆ ਇਹ ਰਿਜ਼ਰਵ ਕਰਨ ਨੂੰ। ਸਭ ਤੋਂ ਵੱਧ ਆਬਾਦੀ ਬੀਸੀ ਦੀ ਮੇਅਰ ਸਾਹਿਬ ਦੇ ਵਾਰਡ 'ਚ ਹੈ, ਪੁਰਾਣੇ ਵਾਰਡ 'ਚ, ਤੇ ਰਿਜ਼ਰਵ ਕਿੱਥੇ ਹੁੰਦੇ ਆ? ਸੀਐਮਸੀ, ਸੀਐਮਸੀ ਵਾਲਾ ਵਾਰਡ ਰਿਜ਼ਰਵ ਹੁੰਦਾ ਹੈ। ਕਿਉਂ? ਕਿਉਂਕਿ ਉੱਥੇ ਠੋਕ ਕੇ ਕਹਿੰਦਾ ਐਮਐਲਏ, ਤੂੰ ਬਾਹਰ ਨਿਕਲ, ਤੇਰਾ ਕਿਵੇਂ ਆਉਣ ਦਊਂਗਾ। ਐਂਡ ਜਿਹੜਾ ਖਾਨਦਾਨੀ ਬਲਬੂਤੇ ਤੇ ਹੈ, ਗੁੰਡਾਗਰਦੀ ਤੇ ਐਮਐਲਏ ਹੈ, ਉਹਨੂੰ ਵੀ ਭਜਾ ਲਿਆ ਇਹਨਾਂ ਨੇ। ਇੱਕ ਵੀ ਆਤਮ ਨਗਰ ਦੇ ਵਿੱਚ ਰਿਜ਼ਰਵ ਨਹੀਂ ਹੋਣ ਦਿੱਤਾ, ਜਦ ਕਿ ਮੈਕਸਿਮਮ ਆਬਾਦੀ ਬੀਸੀ ਕਮਿਊਨਿਟੀ ਦੀ ਆਤਮ ਨਗਰ 'ਚ ਹੈ। ਇਹ ਸਰਕਾਰ ਭਗਵੰਤ ਮਾਨ ਨੂੰ ਕਿ ਨਾਮ ਡਿਲੀਮਿਟੇਸ਼ਨ ਦੀ ਬਜਾਏ ਨਾਮ ਹੀ ਡਿਕਲੇਅਰ ਕਰਦੇ ਕੌਂਸਲਰਾਂ ਦੇ। ਬੜਾ ਬਦਲ ਲੈ ਕੇ ਆਇਆ ਤੂੰ, ਰੰਗਲਾ Punjab, ਲੁਟੇਰਿਆਂ ਦਾ Punjab ਬਣਾ ਦਿੱਤਾ। ਡਾਕੇ ਮਾਰਨ ਲੱਗੇ ਹੋਏ ਆ, ਦੁਕਾਨਾਂ ਤੇ ਕਬਜ਼ੇ, ਪਲਾਟਾਂ ਤੇ ਕਬਜ਼ੇ, ਚਿੱਟਾ ਵੇਚਣ ਵਾਲੇ, ਸ਼ਰੇਆਮ ਕਹਿੰਦਾ ਚਿੱਟਾ ਵੇਚਣ ਵਾਲੇ। ਤੁਹਾਨੂੰ ਦੋ ਦਿਨ ਚ ਪ੍ਰੈਸ ਕਾਨਫਰੰਸ ਕਰਕੇ ਦੱਸੂਗਾ। ਏਐਸਆਈ ਥਾਣੇ ਦਾ ਵੇਚਦਾ ਚਿੱਟਾ, ਕਮਿਸ਼ਨਰ ਨੂੰ ਦੇ ਕੇ ਆਇਆ ਇੱਕ ਮਹੀਨਾ ਪਹਿਲਾਂ, ਕਮਿਸ਼ਨਰ ਨੇ ਹੁੰਡਲ ਨੂੰ ਦਿੱਤੀ ਹੈ, ਆਪਣੀ ਮੇਜ਼ ਤੋਂ ਪੜ੍ਹੀ ਨਹੀਂ ਉਹਨੇ ਦਰਖਾਸਤ ਜਿਹਦੇ ਨਾਮ ਦਿੱਤੇ ਕੌਣ ਕੌਣ ਚਿੱਟਾ ਵੇਚਦੇ ਆ। ਇਹ ਭਗਵੰਤ ਮਾਨ ਦੇ ਬੰਦੇ ਚਿੱਟਾ ਵੇਚਦੇ ਆ। ਕੱਲਾ ਹੀ ਨਹੀਂ ਹੈ, ਗੱਡੀ ਫੜਾਈ ਸੱਤ ਪੇਟੀਆਂ ਚੰਡੀਗੜ੍ਹ ਦੀ ਸ਼ਰਾਬ ਦੀਆਂ, ਉਹਨੂੰ ਫੜ ਕੇ ਲੈ ਗਏ, ਤਿੰਨ Punjab ਦੀਆਂ ਪਾ ਕੇ ਉਹਦੀ ਬੇਲ ਕਰਕੇ ਉਹ ਭੇਜਿਆ, ਕਹਿੰਦੇ ਜੀ ਐਮਐਲਏ ਦੀਆਂ। ਤੁਹਾਨੂੰ ਪਤਾ ਨਹੀਂ ਕਿਹੜਾ ਗੋਦਾਮ ਫੜਿਆ ਸੀਗਾ ਜਿਹਦੇ ਵਿੱਚ ਦਸ ਟਰੱਕ ਸ਼ਰਾਬ ਦੇ ਮਿਲੇ ਸੀ। ਅੱਜ ਤੱਕ ਉਹ ਕੇਸ ਦਾ ਕੀ ਹੋਇਆ? ਕਿਉਂਕਿ ਉਹ ਐਮਐਲਏ ਦਾ ਸੀ। ਇੱਕ ਚੋਰ ਨੇ ਚੋਰੀ ਕਰ ਲਈ, ਦਸ ਲੱਖ ਦੇ ਗਹਿਣੇ ਲੈ ਗਿਆ, ਕਿਹਨੂੰ ਵੇਚਿਆ ਉਹ ਵੀ ਪਤਾ ਹੈ। ਘਰ ਕਿਹਦਾ? ਰਿਟਾਇਰਡ ਸੈਸ਼ਨ ਜੱਜ ਦਾ, ਜੇਐਸ ਚਾਵਲਾ ਦਾ ਨਾਮ ਲੈ ਕੇ ਦੱਸਦਾ ਹੈ। ਕੁੜੀ ਉਹਦੀ ਫੋਰਟਿਸ ਦੇ ਵਿੱਚ ਡਾਕਟਰ ਹੈ ਸੀਨੀਅਰ, ਐਫ ਆਈ ਆਰ ਨਹੀਂ ਹੋਣ ਦਿੱਤੀ। ਐਫ ਆਈ ਆਰ ਹੋ ਗਈ ਤਾਂ ਦੁਗਰੀ ਦੀ ਐਸਐਚਓ ਕਹਿੰਦੀ ਹੈ ਐਮਐਲਏ ਕਹਿੰਦਾ ਮੈਂ ਇਹਨੂੰ ਫੜਨ ਨਹੀਂ ਦੇਣਾ, ਮੇਰਾ ਵੋਟਰ ਹੈ। ਐਮਐਲਏ ਬੰਦੇ ਭੇਜਦਾ ਕਿ ਤਿੰਨ ਲੱਖ ਚ ਰਾਜੀਨਾਮਾ ਕਰ ਲਓ। ਇਹ ਚੋਰਾਂ ਤੋਂ ਚੋਰੀ ਕਰਾਉਣ ਵਾਲੇ ਐਮਐਲਏ, ਆਹੀ ਕੁਝ ਕਰਨਾ ਸੀ। ਹੋਣ ਨਹੀਂ ਦੇਵਾਂਗੇ, ਇਹ ਗਰੰਟੀ ਕਹਿੰਦਾ ਇਲੈਕਸ਼ਨ ਨਹੀਂ ਹੋਊਗੀ ਇਹ।
ਇਹਨਾਂ ਦੀ ਚੋਰ ਦਰਵਾਜ਼ੇ ਚੱਲਣ ਨਹੀਂ ਦੇਵਾਂਗੇ। ਅਸੀਂ Punjab ਦੇ ਬੰਦੇ ਵਿਕੇ ਨਹੀਂ ਹੋਏ, ਸਾਡੇ ਰਗਾਂ 'ਚ ਖੂਨ ਵਗਦਾ, ਗਰਮ ਖੂਨ ਹੈ।
ਟਾਂਡਾ ਸਾਹਿਬ ਟਾਂਡਾ ਸਾਹਿਬ ਹੁਣ ਬੇਨਤੀ ਇਹ ਆ, ਤੁਸੀਂ ਅੱਜ ਸਿਸਟਮ ਲੈ ਕੇ ਮਿਲੇ ਹੋ ਤੇ ਅਸੀਂ ਵੀ ਦੇਖਿਆ ਮੈਡਮ ਸਾਹਿਬ ਤੁਹਾਨੂੰ ਵਾਸਤਾ ਕਿ ਜੇਕਰ ਤੁਹਾਡੀ ਗੱਲ ਨਾ ਮੰਨੀ ਗਈ,
ਇਹ ਤਾਂ ਵਿਚਾਰੇ ਆ, ਇਹਨਾਂ ਨੇ ਕੀ ਕਰਨਾ?
ਤੁਸੀਂ ਕੋਰਟ ਜਾਓਗੇ ਜੀ?
ਜੇ ਪਹਿਲਾਂ ਹੀ ਕਾਨੂੰਨ ਨਾ ਕਰ ਲੈਂਦੇ, ਸਾਨੂੰ ਆਣਾ ਕਿਉਂ ਪੈਂਦਾ?
ਤੁਸੀਂ ਕੋਰਟ ਜਾਓਗੇ ਸਰ? ਸਰ, ਕੋਰਟ ਜਾਓਗੇ?
ਸੌ ਪ੍ਰਤੀਸ਼ਤ ਕੋਰਟ 'ਚ ਜਾਵਾਂਗੇ, ਇਹਦੇ 'ਚ ਡਾਊਟ ਹੈ?
ਕੀ ਟਾਂਡਾ ਸਾਹਿਬ ਸਰਕਾਰ ਦੀ
ਇਹਨਾਂ ਇਹਨਾਂ ਮੇਰੀ ਗੱਲ ਸੁਣੋ, ਜਿਹੜਾ ਲੋਕਲ ਗਵਰਨਮੈਂਟ ਡਾਇਰੈਕਟਰ ਨੇ ਇਹ ਝੂਠਾ ਪਲੰਦਾ ਬਣਾਇਆ, ਇਹਦੇ ਤੋਂ ਉਮੀਦ ਰੱਖਾਂਗੇ? ਜਿਹੜੇ ਨਕਸ਼ਾ ਚੁਆਰੇ ਤੇ ਟੰਗਿਆ, ਇਹਨਾਂ ਤੋਂ ਉਮੀਦ ਰੱਖਾਂਗੇ? ਜਿਨ੍ਹਾਂ ਨੇ ਬੋਰਡ ਦੀ ਪ੍ਰੋਸੀਡਿੰਗ ਨਹੀਂ ਦਿੱਤੀ ਸਾਨੂੰ, ਇਹਨਾਂ ਤੋਂ ਉਮੀਦ ਰੱਖਾਂਗੇ? ਮੈਂ ਇਹਨਾਂ ਨੂੰ ਮੇਲ ਪਾਈ ਹੈ ਕਿ ਮੈਨੂੰ ਪ੍ਰੋਸੀਡਿੰਗ ਦਿਓ ਬੋਰਡ ਦੀ। ਦੱਸੋ ਇਹ ਕਿੱਦਾਂ ਕੱਟਿਆ ਤੁਸੀਂ?
ਕੱਲ ਚਿੱਠੀ ਵੀ ਚਿੱਠੀ ਵੀ ਰਿਸੀਵ ਕਰਾਈ ਕੱਲ।
ਆਪ ਕਿਹਾ ਕਿ ਤੁਸੀਂ ਮੈਨੂੰ ਦੱਸੋ, ਆਹ ਆਬਾਦੀ ਦੀ ਕਦ ਗਣਨਾ ਕੀਤੀ ਹੈ ਤੁਸੀਂ? ਜਿਹੜੀ ਆਬਾਦੀ ਲਿਖੀ ਹੈ, ਝੂਠੀ ਆਬਾਦੀ ਹੈ। ਇੱਥੇ ਬੈਠ ਕੇ ਕਲਰਕਾਂ ਨੇ ਭਰੀ ਹੋਈ ਹੈ। ਪੂਰੇ ਲੁਧਿਆਣੇ ਸ਼ਹਿਰ 'ਚ ਬਾਹਰ ਜਾਂਦੇ ਜਿਹਦੇ ਮਰਜ਼ੀ ਮੂੰਹ ਨੂੰ ਮਾਈਕ ਲਾ ਕੇ ਪੁੱਛੋ, ਤੇਰੇ ਘਰ ਕੋਈ ਆਬਾਦੀ ਚੈੱਕ ਕਰਨ ਆਇਆ? ਨਹੀਂ ਆਇਆ। ਇਹਨਾਂ ਕੋਲ ਕਿੱਥੋਂ ਆਈ ਹੈ ਆਬਾਦੀ ਇਹ?
ਟਾਂਡਾ ਸਾਹਿਬ, ਤੁਸੀਂ ਕਹਿੰਦੇ ਹੋ ਵੀ ਆਬਜੈਕਸ਼ਨ ਦੇ ਰਹੇ ਹੋ ਵੀ ਅਦਾਲਤ ਜਾਵਾਂਗੇ, ਸਰਕਾਰ ਦੀ।
ਚੱਲ ਬਸ ਹੋ ਗਿਆ, ਹੈਗਾ ਅੱਜ ਇਹੀ ਕਹਿਣਾ ਸੀ।
ਨਜ਼ਰ ਹੀ ਨਹੀਂ ਆਉਂਦਾ ਜੀ।
ਦੂਰਬੀਨ ਤੈਨੂੰ ਦੇ ਦੇਣਾ, ਉਦੋਂ ਬਾਅਦ ਫੈਸਲਾ ਤੂੰ ਕਰ ਦੇ। ਕਹਿਣਾ ਕਿ ਇਹੋ ਜਿਹੀ ਇਲੈਕਸ਼ਨ ਕਰਾਉਣ ਦਾ ਫਾਇਦਾ ਕੀ? ਸਰਕਾਰ ਜਿੱਥੇ ਹਰ ਕਾਨੂੰਨ ਅਮੈਂਡ ਕਰਦੀ ਹੈ, ਬਿਨਾਂ ਅਖਤਿਆਰ ਦੇ ਅਮੈਂਡ ਕਰਦੀ ਹੈ, ਇਹ ਸਰਕਾਰ ਇਹ ਵੀ ਪਾਸ ਪਾਸ ਕਰ ਦੇਗੀ ਜਿਹਦੀ ਸਰਕਾਰ ਹੋਇਆ ਕਰੂ ਉਹ ਕਾਉਂਸਲਰ ਨੋਮੀਨੇਟ ਕਰਿਆ ਕਰੂ। ਘੱਟੋ ਘੱਟ ਜੇ ਇਲੈਕਸ਼ਨ ਹੋਣੀ ਆ, ਫ੍ਰੀ ਐਂਡ ਫੇਅਰ ਹੋਵੇ, ਟਰਾਂਸਪੇਰੈਂਟ ਹੋਵੇ, ਇਹੀ ਨਾ ਹੋਵੇ। ਲਾਅ ਦਾ ਮੈਕਸਿਮ ਇਹ ਕਹਿੰਦਾ ਕਿ justice is not only to be done but it should be felt it is being done. ਇਨਸਾਫ ਕਰਨਾ ਹੋਣਾ ਨਹੀਂ ਚਾਹੀਦਾ, ਪਰ ਮਹਿਸੂਸ ਹੋਣਾ ਚਾਹੀਦਾ ਕਿ ਇਨਸਾਫ ਹੋ ਰਿਹਾ। ਤੇ ਇੱਥੇ ਤਾਂ ਦਿਖਦਾ ਹੀ ਨਹੀਂਗਾ ਕਿ ਕੀ ਹੋ ਰਿਹਾ। ਅਸੀਂ ਇਹ ਜਿਹੜੇ ਅੱਜ ਇਤਰਾਜ਼ ਦਾਇਰ ਕੀਤੇ ਆ, ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੇ ਆ। ਹਰ ਕਾਨੂੰਨੀ ਚਾਰਜੋਈ ਕਰੋਗੇ ਕਿ ਲੋਕਾਂ ਨੂੰ ਇਨਸਾਫ ਮਿਲੇ। ਦੇਖੋ, ਹੱਕ ਲੋਕਾਂ ਦਾ, ਲੋਕਾਂ ਨੇ ਵੋਟ ਪਾਉਣੀ ਹੈ, ਪਰ ਲੋਕਾਂ ਨੂੰ ਵੋਟ ਪਾਉਣ ਦਾ ਹੱਕ ਤਾਂ ਦਿਓ ਨਾ। ਤੁਸੀਂ ਇੱਕ ਨਾਲੀ ਜੀ ਜਿਵੇਂ ਕੀੜਾ ਸਿਆਹੀ 'ਚ ਭਿਓ ਕੇ ਛੱਡ ਦੇਈਦਾ, ਲੀਕ ਜੀ ਮਾਰ ਜਾਂਦਾ ਆ, ਇੱਕ ਤੋਂ ਦੋ ਨੰਬਰ ਵਾਰਡ ਐ ਜੋੜਤਾ, ਨਿੱਕੀਆਂ ਨਿੱਕੀਆਂ ਲੀਕਾਂ ਨਾਲ ਜੋੜਤਾ। ਮੈਂ ਮਾਡਲ ਟਾਊਨ ਰਹਿਣਾ, ਉਹ ਵਾਰਡ ਰਿਜ਼ਰਵ ਕਰਤਾ, ਦੱਸੋ ਉਹ ਵਾਰਡ ਰਿਜ਼ਰਵ ਹੋਣ ਵਾਲਾ? ਮਾੜਾ ਜਿਹਾ ਤੋੜ ਕੇ ਟੇਢਾ ਏਰੀਆ ਲਾਤਾ ਜਿੱਥੇ ਐਸਸੀ ਆਬਾਦੀ ਰਹਿੰਦੀ ਸੀ, ਉਹਦੇ ਕਰਤੇ। ਹਲੇ ਵੀ ਗਰੰਟੀ ਕਰਦਾ ਕਿ ਉਹਦੇ 'ਚ ਮੈਜੋਰਟੀ ਐਸਸੀ ਪੋਪੂਲੇਸ਼ਨ ਨਹੀਂ ਹੈਗੀ, ਕਰਤਾ। ਕਿਉਂ ਕਰਤਾ? ਦੇਖੋ, ਮੇਰਾ ਮਤਲਬ ਇੱਕ ਇਸ ਤਰ੍ਹਾਂ ਦੀਆਂ ਘਟੀਆ ਹਰਕਤਾਂ ਕਰਕੇ ਰਾਜਨੀਤੀ ਨਹੀਂ ਚੱਲਦੀ ਹੁੰਦੀ। ਇਹਨਾਂ ਨੂੰ ਇੱਕ ਮੈਂ ਕਹਿ ਦੇਣਾ ਚਾਹੁੰਦਾ ਆਪ ਵਾਲਿਆਂ ਨੂੰ ਕਿ ਜਿਹੜੇ ਸੂਰਜ ਚੜ੍ਹੇ ਉਹ ਢਲੇ ਵੀ ਹੈ। ਮਤ ਇਹ ਰਹੋ ਕਿ ਇਹ ਜਿਹੜੀ ਤੁਸੀਂ ਆਨੰਦ ਮਾਣਦੇ ਪਏ ਹੋ ਸਦਾ ਨੇ, ਲੋਕਾਂ ਨੇ ਮੂੰਹ ਤੋਂ ਮੱਖੀਆਂ ਨਹੀਂ ਉਠਾਉਣੀਆਂ ਤੁਹਾਡੇ। ਇਹ ਚੱਲਦੇ ਫਿਰਦੇ ਮੇਲਾ ਦੇਖ ਲਓ। ਤੇ ਇਹ ਜਿਹੜਾ ਤੁਸੀਂ ਆਪਣੀ ਇਹਨੂੰ ਰਿਆਸਤ ਬਣਾਈ ਬੈਠੇ ਹੋ, ਬਹੁਤ ਵੱਡੇ ਭੁਲੇਖੇ 'ਚੋਂ। ਲੋਕ ਇਸ ਗੱਲ ਦਾ ਜਵਾਬ ਦੇਣਗੇ। ਮੈਨੂੰ ਦੂਸਰੀ ਗੱਲ ਦਾ ਇਹ ਜਵਾਬ ਦੇਣ, ਜਿਹੜੀ ਸਰਕਾਰ ਬਾਨਵੇਂ ਐਮਐਲਏ ਨਾਲ ਪਿਛਲੇ ਸਾਲ ਜਿੱਤੀ, ਉਹਨਾਂ ਨੇ ਅੱਠ ਮਹੀਨੇ ਇਲੈਕਸ਼ਨ ਕਿਉਂ ਡਿਲੇ ਕੀਤੀ?
ਹਰ ਪੋਲੀਟੀਕਲ ਪਾਰਟੀ ਜਿਹੜੀ ਪੋਲ ਸਵੀਪ ਕਰਦੀ ਆ, ਉਸ ਤੋਂ ਬਾਅਦ ਲੋਕਲ ਬਾਡੀਜ਼ ਇਮੀਡੀਏਟਲੀ ਨਾਲ ਕਰਾਉਂਦੀ ਆ ਕਿ ਉਸ ਵਹਾਅ ਨੂੰ ਫਾਇਦਾ ਲੈ ਕੇ ਅਸੀਂ ਆਪਣੀ ਓਡੀ ਵੱਡੀ ਜਿੱਤ ਇੱਥੇ ਕਰੀਏ। ਇਹ ਡਰਦੀ ਹੈ। ਕਿਉਂ ਡਰਦੀ ਹੈ? ਕਿਉਂਕਿ ਸ਼ਹਿਰ 'ਚ ਵੜ ਕੇ ਦੇਖ ਲਓ, ਨਾ ਕੋਈ ਸੜਕ ਸਾਫ਼ ਦੀ ਆ, ਨਾ ਕੋਈ ਰਸਤਾ ਵਾਪਸ ਆ, ਨਾ ਕੋਈ ਸੀਵਰੇਜ ਚੱਲਦਾ, ਨਾ ਕੋਈ ਸੜਕ ਦੀ ਲਾਈਟ ਵੱਜਦੀ ਆ। ਹਰ ਗੱਲ ਤੇ ਅੱਜ ਕਹਿੰਦੇ ਅਸੀਂ ਚੌਂਹਠ ਹਜ਼ਾਰ ਕਿਸਾਨਾਂ ਦੀ ਪੈਨਸ਼ਨ ਕੱਟਤੀ, ਪੰਦਰਾਂ ਸੌ, ਚਾਰ ਲੱਖ ਕਾਰਡ ਕੱਟਤੇ ਨੀਲੇ। ਹੁਣ ਲੋਕਾਂ ਨੇ ਜਵਾਬ ਤਾਂ ਉਹਨਾਂ ਨੇ ਦੇਣਾ, ਇਹ ਵਾਰਡਾਂ ਦੇ ਨਾਲ ਉੱਪਰ ਥੱਲੇ ਨਾਲ ਤਾਂ ਨਹੀਂ ਹੋਣਾ। ਮਤਲਬ ਐ ਕਰਨ ਲੱਗੇ ਹੋਏ ਆ, ਨਿਚੋੜੇ ਹੋਏ ਨਿੰਬੂਆਂ ਨੂੰ ਨਿਚੋੜ ਕੇ ਉਹਦੇ ਚੋਂ ਜੂਸ ਕੱਢਣਾ ਚਾਹੁੰਦੇ ਆ, ਜਿਹੜਾ ਨਿਕਲਣਾ ਨਹੀਂ ਗਾ। ਸੋ ਇੱਕ ਗੱਲ ਸਰਕਾਰ ਨੂੰ ਕਹਿ ਦੇਣਾ ਚਾਹੁੰਦੇ ਆ, ਉਹ ਆਪਣਾ ਜ਼ੋਰ ਅਜਮਾ ਲਏ, ਅਸੀਂ ਕਾਨੂੰਨ ਦਾ ਜ਼ੋਰ ਅਜਮਾਵਾਂਗੇ। ਜਿੱਤ ਕਾਨੂੰਨ ਦੀ ਹੋਊਗੀ, ਉਹਨਾਂ ਨੂੰ ਮੂੰਹ ਦੀ ਖਾਣੀ ਪਊ।
ਠੀਕ। ਸਰ, ਇਹ ਤਾਂ ਨਹੀਂ ਵੀ ਇਹ ਡਰਦੇ ਮਾਰੇ ਇਹਨਾਂ ਨੇ ਵਾਰਡਬੰਦੀਆਂ ਚੇਂਜ ਕੀਤੀਆਂ ਕਿ ਕਿ ਅਸੀਂ ਹਾਰ ਨਾ ਜਾਈਏ?
ਇਹ ਸ਼ੱਕ ਹਲੇ ਤੂੰ ਮੇਥੋਂ ਕਹਾਉਣਾ ਚਾਹੁੰਦਾ? ਜੇ ਤੇਰਾ ਮਨ ਮੰਨਦਾ ਕਿ ਡਰਦੇ ਨਹੀਂਗੇ? ਮੈਂ ਤਾਂ ਪਹਿਲੇ ਕਹਤਾ ਨੇ, ਜੇ ਡਰਦੇ ਨਾ ਹੁੰਦੇ ਤਾਂ ਇਲੈਕਸ਼ਨ ਹੀ ਕਰਾ ਦਿੰਦੇ। ਤੁਸੀਂ ਆਹ ਦੇਖੋ, ਸਰ ਰਣਜੀਤ ਸਿੰਘ ਦੇ ਹਲਕੇ 'ਚ ਇੱਕ ਦੇ ਨਾਲ ਦੋ ਵਾਰਡ ਲੱਗਣਾ ਸੀ, ਨਾਲ ਤਿੰਨ ਲਾਤਾ। ਇੱਕ ਵਾਰਡ ਨੌ ਉੱਨੀ ਉਨੱਤੀ, ਹਰ ਵਾਰੀ ਨੰਬਰ ਬਦਲ ਕੇ ਲੇਡੀਜ਼ ਰਿਜ਼ਰਵ ਚੱਲ ਰਿਹਾ ਤਿੰਨ ਵਾਰਾਂ ਤੋਂ, ਇਹੀ ਹੈ ਨਾ ਜੀ? ਹੁਣ ਤੁਸੀਂ ਦੇਖੋ, ਅੰਦਾਜ਼ਾ ਹਾਲ ਦੇਖ ਲਓ ਇਹਨਾਂ ਦਾ। ਹੁਣ ਜਿਵੇਂ ਹਰੀਸ਼ ਨੇ ਦੱਸਿਆ, ਜਿਹੜੇ ਵਾਰਡ ਦੀਆਂ ਪਿਛਲੀ ਇਲੈਕਸ਼ਨ ਵੇਲੇ ਛੇ ਹਜ਼ਾਰ ਵੋਟ ਡਿੱਗੀ ਹੈ, ਜੇ ਇਹਦਾ ਮਤਲਬ ਛੇ ਹਜ਼ਾਰ ਵੋਟ ਆ ਤਾਂ ਉਹਦੀ ਪੋਪੂਲੇਸ਼ਨ ਦਸ ਹਜ਼ਾਰ ਹੋਊਗੀ। ਇੰਨੇ ਕੁ ਪਰਸੈਂਟੇਜ, ਚਾਲੀ ਪਰਸੈਂਟ ਹੁੰਦੇ ਆ ਜਿਹੜੇ ਅਠਾਰਾਂ ਸਾਲ ਤੋਂ ਛੋਟੇ ਲਾ ਲਓ, ਉਹਦੀ ਪੋਪੂਲੇਸ਼ਨ ਹੋਏ ਦਸ ਹਜ਼ਾਰ ਦੀ ਥਾਂ ਹੁਣ ਸਤਾਰਾਂ ਹਜ਼ਾਰ ਦਿਖਾਈ ਜਾਂਦੇ ਆ। ਤਾਂ ਹੀ ਤਾਂ ਇਹਨਾਂ ਨੇ ਮੈਡਮ ਕਮਿਸ਼ਨਰ ਨੂੰ ਕਿਹਾ ਸੀਗਾ ਕਿ ਨਾ ਇਹਨਾਂ ਨੇ ਪਿਛਲੀ ਵਾਰ ਫਿਗਰ ਸਹੀ ਦਿੱਤੇ, ਨਾ ਹੁਣ ਸਹੀ ਨੇ। ਪਿਛਲੀ ਵਾਰ ਵੀ ਝੂਠ ਬੋਲੇ, ਉਦੋਂ ਅਸੀਂ ਥੋੜੇ ਜਿਹੇ ਕਹਿ ਲਓ ਅਣਗੌਲੇ ਕਰਦੇ ਜਾਂ ਅਸੀਂ ਕੀਤਾ ਨਹੀਂ ਹੈ। ਇਹ ਸਾਰੀ ਅਸੀਂ ਸੁਚੇਤ ਸੀ, ਸਾਡਾ ਲੀਡਰ ਵੀ ਸੁਚੇਤ ਸੀ, ਸਾਡਾ ਵਕੀਲ ਵੀ ਤੇਜ਼ ਸੀ, ਅਸੀਂ ਟਾਲ
ਠੀਕ ਹੈ ਜੀ। ਸਰ, ਇੱਕ ਢਾਂਡਾ ਸਾਹਿਬ ਦੂਰਬੀਨ ਲੈ ਕੇ ਆਏ ਆ, ਉਹਦਾ ਕੀ ਕਾਰਨ ਹੈਗਾ? ਥੋੜਾ ਉਹਦਾ ਵੀ।
ਦੂਰਬੀਨ ਤਾਂ ਇਹ ਹੈ ਜੀ, ਮੇਰੇ ਵਰਗੇ ਜਿਹੜਾ ਥੋੜਾ ਜਿਹਾ ਉਮਰ ਹੈ ਤੇ ਸੱਤਰ ਦੇ ਨੇੜੇ ਹੋ ਗਿਆ ਨਾ, ਕਿ ਇਹਨੂੰ ਦੂਰੋਂ ਦੇਖਣਾ ਨਹੀਂ।
ਹਾਂਜੀ।
ਉਹ ਮੈਂ ਦੂਰੋਂ ਦੇਖਣਾ, ਮੈਨੂੰ ਉਹ ਦੂਰ ਵੀ ਨਹੀਂ ਦਿਖਦਾ ਪਿਆ। ਤੇ ਹੁਣ ਤਾਂ ਮੈਂ ਤੁਹਾਨੂੰ ਮੁੰਡਿਆਂ ਨੂੰ ਬੇਨਤੀ ਕਰੂੰ ਕਿ ਤੁਸੀਂ ਲਾ ਕੇ ਦੇਖ ਲਓ, ਜੇ ਤੁਹਾਨੂੰ ਸਾਨੂੰ ਲੱਭਦਾ ਤਾਂ ਸਾਨੂੰ ਵੀ ਦਿਖਾ ਦਿਓ ਵਿੱਚ। ਸਾਨੂੰ ਤਾਂ ਉਹਦੇ ਕੱਖ ਨਹੀਂ ਲੱਭਿਆ। ਦੇਖੋ ਕਿੱਡਾ ਸਿਆਣਪ ਨਾਲ ਇਹ ਠੱਗੀ ਮਾਰੀ ਹੈ। ਜਿਹੜਾ ਪਲਾਨ ਉੱਪਰ ਲਾਇਆ, ਉਹਦੇ 'ਚ ਕਲਰਸ ਐਪਰੈਂਟ ਤੇ ਵਿਜ਼ੀਬਲ ਚਾਹੀਦੇ ਸੀ।
ਬਿਲਕੁਲ।
ਜਦ ਤੁਸੀਂ ਡਿਸਟੈਂਸ ਤੇ ਲਾਈਟ ਕਲਰਸ ਕਰਕੇ ਡਿਸਟੈਂਸ ਕ੍ਰੀਏਟ ਕਰ ਦੋਗੇ, ਜਾਨੂੰ ਹੁਣ ਮੈਗਨੀਫਾਈਂਗ ਗਲਾਸ ਨਾਲ ਦੇਖੋਗੇ, ਸਾਰੇ ਚਿੱਟੇ ਲੱਗਣਗੇ।
ਇਹਨੂੰ ਡਿਜੀਟਲ ਕਰਨ ਚ ਕੀ ਦਿੱਕਤ ਹੈ?
ਨਹੀਂ, ਮੈਂ ਤਾਂ ਮੈਡਮ ਕਮਿਸ਼ਨਰ ਮੈਡਮ ਨੂੰ ਰਿਕੁਐਸਟ ਕੀਤੀ ਹੈ ਕਿ ਤੁਸੀਂ ਦੂਰਬੀਨ ਲਓ, ਤੁਸੀਂ ਦੇਖ ਕੇ ਅਗਰ
ਜਿਹਦੇ ਤੋਂ ਬਣਾਇਆ ਉਹ ਡਿਜੀਟਲ ਹੈ। ਤੁਸੀਂ ਦੇਖ ਲਓ।
ਅਸੀਂ ਤਾਂ ਤੁਹਾਡੇ ਸਾਹਮਣੇ ਆਫਰ ਕੀਤੀ ਆ ਕਿ ਮੈਡਮ ਆ ਦੂਰਬੀਨ ਲੈ ਕੇ ਤੁਸੀਂ ਦੇਖ ਲਓ, ਜੇ ਤੁਹਾਨੂੰ ਦਿਖ ਜੇ ਨਾ ਤੇ ਤੁਸੀਂ ਕਹਿ ਦੋ ਠੀਕ ਦਿਖਿਆ, ਅਸੀਂ ਆਪਣੇ ਇਤਰਾਜ਼ ਹੀ ਵਾਪਸ ਲੈ ਲੈਂਦੇ ਹਾਂ।
ਡਿਕਲੇਅਰ ਕਰਦੇ ਹੋ ਕਿ ਹਾਂ ਨਜ਼ਰ ਆ ਰਿਹਾ, ਅਸੀਂ ਸਾਰੇ ਆਬਜੈਕਸ਼ਨ ਵਾਪਸ ਲੈ
ਲਓ, ਇਸ ਤੋਂ ਬਾਅਦ ਕੋਈ ਕਹਿ ਸਕਦਾ ਅਸੀਂ ਕਿਹਾ?
ਨਹੀਂ, ਉਹ ਮੈਡਮ ਦੇ ਵੱਸ ਕੀ ਹੈ ਵਿਚਾਰੀ ਦੇ, ਉਹ ਤਾਂ।
ਬਸ ਦੇ ਵਿਚਾਰੇ ਨੇ ਉਹਦਾ ਜਿਉਂ ਬੁਲਾਏ ਤੋਂ ਬੋਲੀਏ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।